ਹਾਂਜੀ, ਪਿਓਰ ਮਸਲੀਨ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨੈਕ ਐਮਬ੍ਰੋਇਡਰੀ ਹੋਈ ਹੈ, ਗੋਟਾ ਪੱਤੀ ਐਮਬ੍ਰੋਇਡਰੀ ਹੈ, ਵਿਦ ਮਸਲੀਨ ਦੀ ਕੰਟਰਾਸਟ ਇਸ ਦੇ ਨਾਲ ਬਾਟਮ ਰਹੇਗੀ। ਨਾਲ ਮਸਲੀਨ ਸੀਕੁਐਂਸ ਦੁਪੱਟਾ ਰਹੇਗਾ। Price 899, free shipping. Next ਹੈ ਆਪਣੇ ਕੋਲ ਗੀਜ਼ਾ ਕਾਟਨ ਸ਼ਰਟ ਰਹੇਗੀ 2.5 ਮੀਟਰ, ਨਾਲ ਬਾਟਮ ਵੀ ਮਿਲੇਗੀ 2.5 ਮੀਟਰ, ਵਿਦ ਮਸਲੀਨ ਦਾ ਦੁਪੱਟਾ ਪ੍ਰਿੰਟਡ 2.5 ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ 1050, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਹਕੋਬਾ ਚਿਕਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨਾਲ ਮੋਡਾਲ ਕਾਟਨ ਦੀ ਕੰਟਰਾਸਟ ਇਸ ਦੇ ਨਾਲ 2.5 ਮੀਟਰ ਬਾਟਮ, ਦੁਪੱਟਾ ਫੁੱਲ ਹੈਂਡ ਪੇਂਟਡ ਰਹੇਗਾ। ਪ੍ਰਾਈਸ 1199, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਇਹ ਆਲ ਓਵਰ 5 ਮੀਟਰ ਡਿਜੀਟਲ ਪ੍ਰਿੰਟ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਡਿਜੀਟਲ ਪ੍ਰਿੰਟ ਮਲ ਕਾਟਨ ਦਾ 2.5 ਮੀਟਰ। ਪ੍ਰਾਈਸ ਇੱਕ ਇੱਕ ਸੂਟ ਦਾ ਰਹੇਗਾ 650, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਆਪਣੇ ਕੋਲ ਪਿਓਰ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ 2.5 ਮੀਟਰ, ਹੈਂਡ ਪੇਂਟ ਦੁਪੱਟਾ ਮਸਲੀਨ ਦਾ ਰਹੇਗਾ। ਪ੍ਰਾਈਸ 1050, ਫ੍ਰੀ ਸ਼ਿਪਿੰਗ। ਨੈਕਸਟ ਹੈ ਆਪਣੇ ਕੋਲ ਪਿਓਰ ਬੀਬਾ ਕਾਟਨ ਆਲ ਓਵਰ ਸੂਟ ਰਹੇਗਾ, 3.5 ਮੀਟਰ ਵੱਡੇ ਪਣੇ ਦਾ ਰਹੇਗਾ, ਵਰਕ ਹੋਇਆ ਫੁੱਲ ਫਰੰਟ ਤੇ ਲੈਸ ਦਾ, ਬੁਟੀਕ ਸਟਾਈਲ ਸੂਟ ਆ। ਦੁਪੱਟਾ ਇਸ ਦੇ ਨਾਲ ਰਹੇਗਾ, 240 ਦੀ ਕੱਟ ਰਹੇਗੀ ਦੁਪੱਟੇ ਦੀ, ਫੋਰ ਸਾਈਡ ਲੈਸ ਲੱਗੀ ਹੋਊਗੀ। ਪ੍ਰਾਈਸ ਇਹਨਾਂ ਸੂਟਾਂ ਦਾ 850, ਫ੍ਰੀ ਸ਼ਿਪਿੰਗ। ਇਹ ਵੀ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਰੱਖੜੀ ਤੇ ਸੇਲ ਆ। ਪਿਓਰ ਕਾਟਨ ਸ਼ਰਟ ਰਹੇਗੀ 2.5 ਮੀਟਰ ਘੇਰਾ, ਐਮਬ੍ਰੋਇਡਰੀ ਹੋਈ ਹੈ ਪੈਚ ਵਰਕ, ਕੰਟਰਾਸਟ 2.5 ਮੀਟਰ ਬਾਟਮ ਰਹੇਗੀ, ਮਲ ਕਾਟਨ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 699, ਫ੍ਰੀ ਸ਼ਿਪਿੰਗ, ਹੈਵੀ ਡਿਸਕਾਊਂਟ ਆ, ਜਲਦੀ ਆਰਡਰ ਕਰ ਸਕਦੇ ਹੋ। ਨੈਕਸਟ ਸ਼ਰਟ ਤੇ ਇਸ ਤੇ ਐਮਬ੍ਰੋਇਡਰੀ ਹੋਏਗੀ, 48 ਇੰਚ ਲੈਂਥ ਰਹੇਗੀ, ਬਾਟਮ ਇਸ ਦੇ ਨਾਲ 2.5 ਮੀਟਰ ਪਲੇਨ ਰਹੇਗੀ ਡਾਈਏਬਲ, ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਐਮਬ੍ਰੋਇਡਰੀ ਵਾਲਾ ਵਿਦ ਕੱਟ ਵਰਕ ਨਾਲ। Price 899, free shipping. Thank you ਜੀ।